ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਸਰੀ ਨਿਊਜ਼ ਤੇ ਮੈਂ ਹਾਂ Gurbaj Singh Brar. ਇਸ ਵੇਲੇ ਅਸੀਂ ਸਰੀ ਦੇ ਪ੍ਰਸਿੱਧ ਬੇਅਰ ਕ੍ਰੀਕ ਪਾਰਕ ਵਿਖੇ ਖੜ੍ਹੇ ਹਾਂ, ਜਿੱਥੇ ਹਰ ਸਾਲ ਗਦਰੀ ਯੋਧਿਆਂ ਦੀ ਯਾਦ ਦੇ ਵਿੱਚ ਮੇਲਾ ਗ਼ਦਰੀ ਬਾਬਿਆਂ ਦਾ ਲੱਗਦਾ ਹੈ। 29 ਵਰ੍ਹੇ ਹੋ ਗਏ ਇਸ ਮੇਲੇ ਨੂੰ ਲੱਗਦਿਆਂ। ਇਸ ਮੇਲੇ ਦੇ ਆਯੋਜਕ Prof. Mohan Singh memorial foundation ਦੇ ਆਗੂ ਸਾਹਿਬ ਸਿੰਘ ਥਿੰਦ ਤੇ ਨਾਲ ਹੀ ਸਾਡੇ ਸਰਦਾਰ ਸਾਹਿਬ ਸੰਧੂ ਸਾਹਿਬ ਗੱਲਬਾਤ ਵਿੱਚ ਸਾਨੂੰ ਹੋਰ ਜਾਣਕਾਰੀ ਦੇਣ ਲਈ ਸਾਡੇ ਨਾਲ ਸੰਪਰਕ ਕੀਤਾ ਹੈ। ਥਿੰਦ ਸਾਹਿਬ, ਸਵਾਗਤ ਤੁਹਾਡਾ, ਜੀ ਆਇਆਂ ਨੂੰ ਜੀ।
ਬਹੁਤ ਬਹੁਤ ਮਿਹਰਬਾਨੀ, ਸਤਿ ਸ੍ਰੀ ਅਕਾਲ ਜੀ।
ਇਸ ਮੇਲੇ ਤੇ ਅਗਲੇ ਹਫ਼ਤੇ ਵੀਕਐਂਡ ਤੇ ਰੌਣਕਾਂ ਲੱਗਣੀਆਂ ਜੀ। ਸਾਰਾ ਇਹ ਸਟੇਡੀਅਮ ਜਿਹੜਾ ਆਪਾਂ ਦੇਖ ਰਹੇ ਹਾਂ, ਪਿੱਛੇ ਸੀਟਾਂ ਦਾ ਬੈਠਣ ਦਾ ਪ੍ਰਬੰਧ ਹੈ, ਉਹ ਖਚਾ ਖਚ ਭਰਿਆ ਹੋਏਗਾ। ਤੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਨੇ, ਮੇਲਾ ਲੱਗਣ ਜਾ ਰਿਹਾ, ਇਹਦੀ ਤਰੀਕ ਬਾਰੇ ਦੱਸੋ, ਕੀ ਕੁਝ ਹੋਏਗਾ ਮੇਲੇ 'ਚ?
ਦੇਖੋ, ਸਭ ਤੋਂ ਪਹਿਲਾਂ ਤਾਂ ਤੁਸੀਂ ਪਾਰਕ ਦੀ ਗੱਲ ਕਰਦੇ, ਮੈਂ ਇੱਥੋਂ ਹੀ ਸ਼ੁਰੂ ਕਰਦਾ ਜੀ ਕਿ ਸਾਡਾ ਪਹਿਲਾ ਤਜਰਬਾ ਕਿ ਬਹੁਤ ਖੂਬਸੂਰਤ ਪਹਿਲਾਂ ਨਾਲੋਂ ਇੱਕ ਪਾਰਕ ਹੈ।
ਹਾਂ ਹਾਂ।
ਔਰ ਸਾਨੂੰ ਚੰਗਾ ਲੱਗੂ, ਕਿਉਂਕਿ ਜਦੋਂ ਮੈਂ ਪਹਿਲਾਂ ਵੇਖਿਆ ਬਣਦਾ ਤੇ ਮੈਨੂੰ ਲੱਗਦਾ ਸੀ ਵੀ ਇਹ ਇੱਕ ਮੇਰੇ ਖਿਆਲ ਆ ਵੀ ਸਰੀ ਦੇ ਸਭ ਤੋਂ ਖੂਬਸੂਰਤ ਪਾਰਕਾਂ 'ਚੋਂ ਇੱਕ ਪਾਰਕ ਆ। ਪਰ ਜਿਹੜੀ ਬਹਿਣ ਵਾਲੀ ਜਗ੍ਹਾ, ਸਿਟਿੰਗ, ਸਾਡੇ ਬਜ਼ੁਰਗਾਂ ਦੇ ਬਹਿਣ ਲਈ, ਜਿਹੜੇ ਜੇ ਉੱਦਾਂ ਤਾਂ ਮੌਸਮ ਵਧੀਆ ਆ, ਪਰ ਧੁੱਪ ਲਈ, ਮੀਂਹ ਲਈ ਇਹ ਬਹੁਤ ਵਧੀਆ ਖੂਬਸੂਰਤ ਜਗ੍ਹਾ
ਦਰਸ਼ਕਾਂ ਦੇ ਲਈ, ਕਮਾਲ ਦੀ ਜਗ੍ਹਾ, ਉੱਪਰੋਂ ਉੱਚਾ, ਆਰਾਮ ਨਾਲ ਬੈਠ ਕੇ ਬਿਲਕੁਲ ਇਹਦੇ ਸਾਹਮਣੇ ਸਟੇਜ ਲਾਓਗੇ?
ਦੇਖ ਸਕਦੇ, ਹਾਂਜੀ। ਬਿਲਕੁਲ, ਬਿਲਕੁਲ, ਹਾਂਜੀ।
ਤੇ 29 ਜੁਲਾਈ, 26 ਜੁਲਾਈ ਨੂੰ ਹੋ ਰਿਹਾ ਜੀ ਐਤਕੀ?
26 ਜੁਲਾਈ ਨੂੰ ਹੋ ਰਿਹਾ, ਸ਼ਨੀਚਰਵਾਰ ਆ।
ਸ਼ਨੀਚਰਵਾਰ।
ਦੇਖੋ, ਪਹਿਲਾਂ ਮੇਲੇ ਜਿਹੜੇ ਆ, ਇਹ ਐਤਵਾਰ ਨੂੰ ਹੁੰਦੇ ਸੀ, ਇਹ ਭੁਲੇਖਾ ਨਾ ਰਹੇ।
ਹਾਂ ਹਾਂ।
ਸ਼ਨੀਚਰਵਾਰ ਆ। ਸੋ ਇਹ ਬਹੁਤ ਜ਼ਰੂਰੀ ਆ ਗੱਲ ਕਿ ਬਈ ਸ਼ਨੀਚਰਵਾਰ ਜਿਹੜਾ ਆ 26 ਜੁਲਾਈ ਵਾਲਾ ਇਸ ਨੂੰ ਮੇਲਾ ਹੈ।
ਜੀ, ਇਹ ਦੁਪਹਿਰੇ 2 ਕੁ ਵਜੇ ਸ਼ੁਰੂ ਹੋ ਜਾਏਗਾ?
ਇਹ 12 ਕੁ ਵਜੇ।
12 ਕੁ ਵਜੇ ਸ਼ੁਰੂ ਹੋ ਜਾਏਗਾ।
ਹਾਂਜੀ, ਹਾਂਜੀ। ਵੈਸੇ ਤੇ ਭਾਈਚਾਰਾ 10 ਵਜੇ, 9 ਵਜੇ ਤੋਂ ਸ਼ੁਰੂ ਹੋ ਜਾਂਦਾ, ਹਾਂਜੀ, ਕਿਉਂਕਿ ਬੱਚਿਆਂ ਨੂੰ ਲੈ ਆਉਂਦੇ ਆਪਣੇ, ਉਧਰ ਟੈਂਟ ਵਗੈਰਾ, ਖਾਣ ਪੀਣ ਦਾ ਸਮਾਨ ਵੀ ਲੈ ਆਉਂਦੇ ਆ।
ਅੱਛਾ, ਇੱਥੇ ਬੂਥ ਵਗੈਰਾ ਤੇ ਪ੍ਰਦਰਸ਼ਨੀਆਂ ਵੀ ਲੱਗਣਗੀਆਂ?
ਬਿਲਕੁਲ, ਬਿਲਕੁਲ, ਕਿਤਾਬਾਂ ਦੀ ਲੱਗੂ, ਆਪਾਂ ਗਦਰੀ ਬਾਬਿਆਂ ਦੀਆਂ ਫੋਟੋ ਲਾਵਾਂਗੇ। ਸੋ ਉਹਦੇ ਲਈ ਬੜਾ ਸਾਡੇ ਵੱਲੋਂ ਵੱਡੇ ਬੈਨਰ ਵਗੈਰਾ ਬਜ਼ੁਰਗਾਂ ਲਈ ਤਿਆਰ ਕੀਤੇ ਗਏ।
ਮੇਲੇ ਨੇ ਬੜਾ ਸ਼ਾਨਾ ਮੱਤਾ ਸਫ਼ਰ ਤੈਅ ਕੀਤਾ ਜੀ। ਇਹ ਇਤਿਹਾਸਕ ਜਗ੍ਹਾ, ਇੱਥੇ ਪ੍ਰਧਾਨ ਮੰਤਰੀ ਟਰੂਡੋ ਦੋ ਵਾਰ ਆਏ, ਮੈਂ ਆਪਣੀ ਅੱਖੀਂ ਦੇਖਿਆ ਤੇ ਕੰਨੀਂ ਸੁਣਿਆ। ਇੱਕ ਵਾਰ ਉਹ ਵਾਅਦਾ ਕਰਕੇ ਗਏ ਕਿ ਮਾਫੀ ਮੰਗਾਂਗੇ, ਦੂਜੀ ਵਾਰੀ ਆ ਕੇ ਪ੍ਰਧਾਨ ਮੰਤਰੀ ਆ ਕੇ ਬਤੌਰ ਪ੍ਰਧਾਨ ਮੰਤਰੀ ਉਹਨੇ ਵਾਅਦਾ ਵਫਾ ਕੀਤਾ ਇਸੇ ਇਕੱਠ ਦੇ ਵਿੱਚ।
ਬਿਲਕੁਲ, ਬਿਲਕੁਲ ਜੀ। ਦੇਖੋ, ਗੱਲ ਇਹ ਆ, ਉਸ ਤੋਂ ਪਹਿਲਾਂ ਦੂਜੇ ਪ੍ਰਧਾਨ ਮੰਤਰੀ ਵੀ ਦੋ ਵਾਰੀ ਆਏ। ਅੱਛਾ। ਹਾਂਜੀ, ਸਟੀਵਨ ਹਾਰਪਰ।
ਸਟੀਵਨ ਹਾਰਪਰ।
ਔਰ ਟਰੂਡੋ ਸਾਹਿਬ ਤੇ ਪਿਛਲੇ ਸਾਲ ਦੇ ਮੇਲੇ 'ਚ ਵੀ ਪੰਜਵੀਂ ਵਾਰ।
ਪੰਜਵੀਂ ਵਾਰ ਆਏ।
ਇਹ ਸਾਡੇ ਲਈ, ਭਾਈਚਾਰੇ ਲਈ ਬੜੀ ਮਾਣ ਵਾਲੀ ਗੱਲ ਸੀ ਕਿ ਗਦਰੀ ਦੇਸ਼ ਭਗਤਾਂ ਦੀ, ਮੈਂ ਸਮਝਦਾ ਵੀ ਇਹ ਇੱਕ ਟ੍ਰਿਬਿਊਟ ਆ ਸਾਡਾ ਕਿ ਸਰਕਾਰਾਂ ਸਾਡੇ ਕਰਕੇ ਨਹੀਂ ਆਉਂਦੀਆਂ, ਇਹ ਉਹਨਾਂ ਨੂੰ ਸਲਾਮ ਕਰਨ ਆਉਂਦੀਆਂ ਔਰ ਉਹਨਾਂ ਯੋਧਿਆਂ ਨੂੰ।
ਤੇ ਕਿਸ ਤਰ੍ਹਾਂ ਦੀ ਰੂਪਰੇਖਾ ਉਲੀਕੀ ਹੈ ਐਤਕੀ ਮੇਲੇ ਦੀ? ਕਿਹੜੇ ਕਿਹੜੇ ਗਾਇਕ ਕਲਾਕਾਰ ਗਦਰੀ ਬਾਬਿਆਂ ਨੂੰ ਸ਼ਰਧਾਂਜਲੀ ਦੇਣ ਲਈ ਬੁਲਾਏ ਤੁਸੀਂ, ਜਾਂ ਲੋਕਾਂ ਦਾ ਮਨੋਰੰਜਨ ਕਿਸ ਤਰ੍ਹਾਂ ਕੀਤਾ ਜਾਏਗਾ?
ਦੇਖੋ, ਕਿਉਂਕਿ ਇੱਕ ਸੱਭਿਆਚਾਰਕ ਮੇਲਾ ਆ, ਪਰ ਮੈਂ ਇਹ ਤੋਂ ਪਹਿਲਾਂ ਜ਼ਰੂਰ ਦੱਸਣਾ ਚਾਹੂੰਗਾ ਕਿ ਇਹ ਮੇਲਾ ਅਮਰੀਕਾ ਦੇ ਗਦਰੀ, ਜਿਨ੍ਹਾਂ ਨੇ ਸਟਾਕਟਨ ਗੁਰੂ ਘਰ ਵੀ ਸਾਡੀ ਜਾਣਕਾਰੀ ਮੁਤਾਬਕ ਉਹਨਾਂ ਨੇ ਬਣਾਇਆ, ਬਾਬਾ ਨਿਧਾਨ ਸਿੰਘ ਚੁੱਗਾ, ਉਹਨਾਂ ਦਾ ਬੜਾ ਵੱਡਾ ਯੋਗਦਾਨ ਸੀ ਗਦਰ ਮੂਵਮੈਂਟ ਨੂੰ। ਸੋ ਉਹਨਾਂ ਦੀ ਯਾਦ 'ਚ ਆ। ਤੇ ਕੈਨੇਡੀਅਨ ਗਦਰੀ ਬਾਬਾ ਵੀਰ ਸਿੰਘ ਬਾਹੋਵਾਲ, ਉਹਨਾਂ ਨੂੰ ਲਾਹੌਰ ਫਾਂਸੀ ਹੋ ਗਈ ਸੀ। ਅੱਛਾ। ਸੋ ਅਸੀਂ ਉਹਨਾਂ ਨੂੰ ਇਹ ਯਾਦ ਕਰਦੇ ਹਾਂ। ਔਰ ਉਹਨਾਂ ਤੋਂ ਬਿਨਾਂ ਜਿਹੜੇ ਸਾਡੇ ਤੀਜੇ ਗਦਰੀ ਸੀ, ਭਾਈ ਸਿੰਘ ਸਾਹਿਬ ਭਾਈ ਮੇਵਾ ਸਿੰਘ ਹੋਣੀ, ਜਿਹੜੇ ਇੱਥੇ ਸ਼ਹਾਦਤ ਦਾ ਜਾਮ ਸਾਡੇ ਹੱਕਾਂ ਦੀ ਰਾਖੀ ਲਈ ਕਰ ਕੇ ਪੀ ਗਏ ਸੀ। ਅਸੀਂ ਉਹਨਾਂ ਨੂੰ, ਉਹਨਾਂ ਦਾ ਅਦਾਲਤੀ ਜਿਹੜਾ ਰਿਕਾਰਡ ਆ, ਉਹਨੂੰ ਦਰੁਸਤ ਕਰਨ ਲਈ ਇਹ ਪਟੀਸ਼ਨ ਦਾ ਇੱਕ ਮੁਹਿੰਮ ਸ਼ੁਰੂ ਕੀਤੀ ਹੋਈ ਆ। ਔਰ ਉਹਦੇ ਲਈ ਅਸੀਂ ਭਾਈਚਾਰੇ ਨੂੰ ਕਹਾਂਗੇ ਕਿ ਵੱਧ ਚੜ੍ਹ ਕੇ ਉੱਤੇ ਜਿਹੜੇ ਹੈਗੇ ਆ ਸਿਗਨੇਚਰ ਵਗੈਰਾ ਕੀਤੇ ਜਾਣ।
ਤੁਸੀਂ ਪ੍ਰਬੰਧ ਕੀਤਾ ਹੋਊ?
ਬਿਲਕੁਲ ਕੀਤਾ ਜੀ। ਸਾਡੇ ਕੋਲ ਪਹਿਲਾਂ ਵੀ ਪਟੀਸ਼ਨ ਸਾਈਨ ਕੀਤੀਆਂ ਹੋਈਆਂ, ਪਰ ਉਸ ਦਿਨ ਅਸੀਂ ਚਾਹਾਂਗੇ ਕਿ
ਜੀ। ਇਸ ਤੋਂ ਇਲਾਵਾ ਜੀ ਇਕੱਠ ਬਹੁਤ ਹੋ ਜਾਂਦਾ ਹੈ, ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਕਰਨੇ ਪੈਂਦੇ ਨੇ, ਇੰਤਜ਼ਾਮ ਕਰਨੇ ਪੈਂਦੇ ਨੇ। ਹਿਲਟਨ ਸਿਕਿਉਰਿਟੀ ਤੋਂ ਸਾਡੇ ਨਾਲ GS Sandhu ਸਾਹਿਬ ਸ਼ਾਮਲ ਨੇ।
ਸਿਕਿਉਰਿਟੀ ਦੇ ਤਾਂ ਵੇਖੋ ਜੀ, ਜਦੋਂ ਗੁਰਜੰਟ ਸੰਧੂ ਵਰਗੇ ਭਰਾ ਨਾਲ ਖੜ੍ਹੇ ਹੋਣ ਤੇ ਇਹਨਾਂ ਦੀ ਜ਼ਿੰਮੇਵਾਰੀ ਆ।
ਜੀ, ਕੁਛ ਤੁਸੀਂ ਦੱਸੋ ਜੀ ਸੰਧੂ ਸਾਹਿਬ, ਕਿਸ ਤਰ੍ਹਾਂ ਦੇ ਤੁਸੀਂ ਪ੍ਰਬੰਧ ਕਰੋਗੇ?
ਗੁਰਬਾਜ ਸਿੰਘ ਜੀ, ਮੈਨੂੰ ਵੀ ਬੜੀ ਖੁਸ਼ੀ ਦੀ ਗੱਲ ਆ ਕਿ ਭਾਜੀ ਹੋਣਾਂ ਨਾਲ ਜੁੜਿਆ। ਔਰ ਇਸ ਤੋਂ ਇਲਾਵਾ 29ਵਾਂ ਜਿਹੜਾ ਮੇਲਾ ਹੈਗਾ ਗਦਰੀ ਬਾਬਿਆਂ ਦਾ, ਸ਼ਨੀਚਰਵਾਰ ਨੂੰ 26 ਜੁਲਾਈ ਨੂੰ ਸਰੀ ਦੀਆਂ ਖੂਬਸੂਰਤ ਗਰਾਊਂਡਾਂ, ਬੀਅਰ ਕ੍ਰੀਕ ਪਾਰਕ, ਉਸ ਦੇ ਵਿੱਚ ਹੋ ਰਿਹਾ। ਔਰ ਜਿਹੜਾ ਹੈਗਾ ਕਮਿਊਨਿਟੀ ਦੇ ਵਿੱਚ ਵਿਚਰਦਿਆਂ ਗਾਹੇ ਬਗਾਹੇ ਜਦੋਂ ਵੱਡੇ ਇਵੈਂਟ ਆਉਂਦੇ ਨੇ ਤੇ ਉੱਥੇ ਹਿਲਟਨ ਸਿਕਿਉਰਿਟੀ ਨੂੰ ਭਾਈ ਸਾਹਿਬ ਹੋਣੀ ਜਿਸ ਤਰ੍ਹਾਂ ਆਰਗੇਨਾਈਜ਼ ਕਰ ਰਹੇ ਨੇ, ਯਾਦ ਕਰਦੇ ਨੇ ਤੇ ਸਾਨੂੰ ਮਾਣ ਆ, ਅਸੀਂ ਇਹਨਾਂ ਦੇ ਨਾਲ ਆ। ਔਰ ਮੈਂ ਇਹ ਬੇਨਤੀ ਕਰਦਾ, ਜਿਹੜੇ ਵੀ ਦਰਸ਼ਕ ਵੀਰ ਇੱਥੇ ਆਉਣਗੇ, ਹੁੰਮ ਹੁਮਾ ਕੇ ਪੁੱਜਦੇ ਨੇ, ਵੀ ਉਹ ਸਿਕਿਉਰਿਟੀ ਦਾ ਔਰ ਸੁਰੱਖਿਆ ਦਾ ਖਾਸ ਪ੍ਰਬੰਧ ਆਰਗੇਨਾਈਜੇਸ਼ਨ ਵੱਲੋਂ ਕੀਤਾ ਗਿਆ ਹੈ। ਔਰ ਨਾਲ ਦੀ ਨਾਲ ਵੈਦਰ ਬਹੁਤ ਅੱਛਾ ਹੋਣਾ ਹੈ। ਅਸੀਂ ਅਪੀਲ ਕਰਦੇ ਹਾਂ ਕਿ ਹੁੰਮ ਹੁਮਾ ਕੇ ਪੁੱਜੋ, ਬਹੁਤ ਵਧੀਆ ਮੇਲਾ ਹੋਏਗਾ ਜੀ।
ਬਿਲਕੁਲ ਜੀ, ਕਿਉਂਕਿ ਜਿਹੜੇ ਮੇਲੇ ਦੇ ਵਿੱਚ ਮਨੋਰੰਜਨ ਹੁੰਦਾ ਹੈ, ਪੰਜਾਬੀ ਮੇਲਿਆਂ 'ਚ ਬੜੀ ਸ਼ੌਕੀਨੀ ਲਾ ਕੇ ਜਾਂਦੇ ਰਹੇ ਨੇ, ਪਰ ਇਹ ਵੱਖਰੀ ਤਸੀਰ ਵਾਲਾ ਮੇਲਾ ਜੀ, ਇੱਥੇ ਗਦਰੀ ਬਾਬਿਆਂ ਨੂੰ ਯਾਦ ਕੀਤਾ ਜਾਂਦਾ, ਉਹਨਾਂ ਦੀ ਯਾਦ 'ਚ ਸਰੀ ਦੇ ਬੇਅਰ ਕ੍ਰੀਕ ਪਾਰਕ 'ਚ ਮੇਲਾ ਲੱਗਦਾ ਹੈ। ਲੋਕਾਂ ਦੇ ਮਨੋਰੰਜਨ ਦਾ ਖਾਸ ਖਿਆਲ ਰੱਖਿਆ ਜਾਏਗਾ। ਤੂਰ ਸਾਹਿਬ, ਕਿਸ ਤਰ੍ਹਾਂ, ਕੌਣ-ਕੌਣ ਕਲਾਕਾਰ ਆ ਰਹੇ ਨੇ ਤੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਨੇ ਜੀ?
ਇਹਦੇ ਵਿੱਚ ਜੀ ਜਿੱਦਾਂ ਹਰ ਸਾਲ ਦੀ ਤਰ੍ਹਾਂ ਅਸੀਂ ਪੂਰਾ ਜ਼ੋਰ ਲਾਇਆ ਸਾਹਿਬ ਭਾਜੀ ਹੋਰਾਂ ਨੇ ਜਾਂ ਜਿੰਨੀ ਵੀ ਕਮੇਟੀ ਹੈ ਕਿ ਜਿੰਨੇ ਵੀ ਸੱਭਿਆਚਾਰਕ ਗਾਇਕ ਨੇ ਉਹਨਾਂ ਨੂੰ ਹੀ ਲਿਆਂਦਾ ਜਾਵੇ।
ਉਹਨਾਂ ਵਿੱਚੋਂ ਜਿੱਦਾਂ ਤੁਸੀਂ ਜਾਣਦੇ ਹੀ ਆ ਸਾਰੇ, ਜਸਵੰਤ ਸੰਦੀਲਾ ਸਾਹਿਬ ਹੈ ਜੀ।
ਉਹ ਬਹੁਤ ਪੁਰਾਣਾ ਕਲਾਕਾਰ।
ਹਾਂਜੀ, ਉਹ ਨੇ, ਸੁਖਵਿੰਦਰ ਸੁੱਖੀ ਜੀ ਨੇ, ਸੁੱਖੀ ਬਰਾੜ ਜੀ ਨੇ, ਤੇ ਇੱਕ ਰਾਣੀ ਅਰਮਾਨ ਜੀ ਨੇ, ਤੇ ਨਾਲ ਇੱਕ ਗੁਰਵਿੰਦਰ ਬਰਾੜ।
ਅੱਛਾ, ਆਪਣੇ ਮਹਾਂਬੱਧਰ ਵਾਲਾ ਮੁੰਡਾ।
ਹਾਂਜੀ।
ਬਹੁਤ ਵਧੀਆ।
ਤੇ ਇਹਦੇ ਨਾਲ ਨਾਲ ਗਿੱਧੇ ਭੰਗੜੇ ਦੀਆਂ ਵੀ ਬੱਚਿਆਂ ਦੀਆਂ ਆਈਟਮਾਂ ਹੋਣਗੀਆਂ ਤੇ ਬੜੇ ਢੰਗ ਨਾਲ ਇਹਨੂੰ ਉਲੀਕਿਆ ਜਾਏਗਾ ਜੀ ਕਿ ਸਾਰਾ ਦਿਨ ਹੀ ਜਿਹੜੇ ਦਰਸ਼ਕ ਆ, ਜੀ, ਬਾਬਿਆਂ ਨੂੰ ਯਾਦ ਕਰਦੇ ਕਰਦੇ ਤੇ ਇੱਕ ਸੱਭਿਆਚਾਰਕ ਦਿਨ ਮਨਾ ਸਕਣ।
ਹਾਂ, ਕਿਉਂਕਿ
ਇਹਨਾਂ ਨੇ, ਸੌਰੀ, ਮੈਂ ਵਿੱਚੇ ਗੱਲ ਇਹਨਾਂ ਦੀ ਆ, ਇੱਕ ਭੁੱਲ ਗਿਆ, ਜਿਹੜੇ ਪੰਜਾਬੀ ਸੱਭਿਆਚਾਰ ਦੀ ਰਵਾਇਤੀ ਢੰਗ ਨਾਲ ਜੁੜੇ ਹੋਏ ਫੋਕ ਟਰਬੀਨੇਟਰ ਆ।
ਹਰਸ਼ ਰਿਆਜ਼ ਹੋਰੀਂ ਮੁੰਡੇ।
ਹਾਂਜੀ, ਉਹ ਉਹਨਾਂ ਦਾ, ਮੈਂ ਤੇ ਉਹਨਾਂ ਦੇ ਕਿਤੇ ਫੋਟੋ ਵੇਖੀਆਂ ਤਾਂ ਮੈਨੂੰ ਉਹਦਾ ਪਹਿਰਾਵਾ, ਅਸੀਂ ਆਪ ਅਪਰੋਚ ਕੀਤੀ ਉਹਨਾਂ ਨਾਲ ਕਿ ਤੁਸੀਂ ਵੀ ਆ ਕੇ ਆਪਣੀ ਜਿਹੜੀ
ਪਰਿਵਾਰਾਂ ਨੂੰ ਸੁਨੇਹਾ ਜੀ, ਜਾਂਦੇ ਜਾਂਦੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਕਰਕੇ ਆਉਣ, ਕਿਹੜੀਆਂ ਗੱਲਾਂ ਦਾ ਖਾਸ ਖਿਆਲ ਰੱਖਣ?
ਦੇਖੋ, ਅਸੀਂ ਸਾਰਿਆਂ ਨੂੰ, ਭੈਣ ਭਰਾਵਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਇੱਥੇ ਗਦਰੀ ਬਾਬਿਆਂ ਬਾਰੇ ਲਿਟਰੇਚਰ ਵੀ ਵੰਡਿਆ ਜਾਊਗਾ। ਆਪਣੇ ਬੱਚਿਆਂ ਨੂੰ ਲੈ ਕੇ ਆਓ, ਝੰਡਾ ਝੁਲਾਇਆ ਜਾਏਗਾ ਉਹਨਾਂ ਦੇ ਗਦਰੀ ਦੇਸ਼ ਭਗਤਾਂ ਦਾ। ਬੱਚਿਆਂ ਨੂੰ ਲੈ ਕੇ ਆਓ ਤਾਂ ਜੋ ਉਹਨਾਂ ਨੂੰ ਪਤਾ ਲੱਗੇ ਕਿ ਸਾਡੀ ਜਿਹੜੀ ਕੈਨੇਡਾ ਵਿੱਚ ਜਿਹੜੀ ਸਾਡਾ ਭਾਈਚਾਰਾ ਇੰਨੀ ਜਿਹੜੀ ਤਰੱਕੀ ਕੀਤੀ ਆ, ਉਹ 'ਚ ਸਾਡੇ ਇਹਨਾਂ ਮਹਾਨ ਸ਼ਖਸੀਅਤਾਂ ਦਾ ਕਿੱਡਾ ਵੱਡਾ ਯੋਗਦਾਨ ਸੀ। ਸੋ ਉਹਨਾਂ ਨੂੰ ਇੱਕ ਐਜੂਕੇਸ਼ਨ ਦੇ ਤੌਰ ਤੇ ਬਹੁਤ ਕੁਝ ਸੁਣਨ ਨੂੰ ਮਿਲੇਗਾ। ਸੋ ਉਹ ਤੋਂ ਬਿਨਾਂ ਮੈਂ ਇਹ ਕਹੂੰਗਾ ਕਿ ਆਲੇ ਦੁਆਲੇ ਜਿਹੜੇ ਪਾਰਕਿੰਗ ਆ, ਉਹਦਾ ਖਾਸ ਖਿਆਲ ਰੱਖਿਆ ਜਾਵੇ। ਲੋਕਾਂ ਦੇ ਡਰਾਈਵੇਜ਼ ਵਗੈਰਾ ਆ, ਉਹ ਐਤਕੀਂ ਸਿਟੀ ਵਾਲਿਆਂ ਤੋਂ ਖਾਸ ਹਦਾਇਤਾਂ ਕਿ ਉਹ ਟੋ ਟਰੱਕ ਮੂਵ ਕਰ ਦੇਗਾ ਉਹਨਾਂ ਨੂੰ ਬਾਅਦ ਚ, ਕਿਉਂਕਿ ਖਰਚੇ ਪੈ ਜਾਂਦੇ ਆ, ਜਿਹਦੀ ਗੱਡੀ ਹੋਈ। ਸੋ ਕਿਸੇ ਦਾ ਡਰਾਈਵੇ ਬਲੌਕ ਨਾ ਕੀਤਾ ਜਾਵੇ, ਬੈਕ ਐਲੀਜ਼ ਆ ਜਿਹੜੀਆਂ, ਉਹਨਾਂ ਨੂੰ ਬਲੌਕ ਨਾ ਕੀਤਾ ਜਾਵੇ। ਸੋ ਜਿਹੜੀਆਂ ਅਧਿਕਾਰਤ ਜਗ੍ਹਾ ਆ, ਉੱਥੇ ਹੀ ਸਿਰਫ ਜਿਹੜੀ ਆ ਪਾਰਕਿੰਗ ਕੀਤੀ ਜਾਵੇ। ਸਾਡੀ ਇਹ ਬਹੁਤ ਬੇਨਤੀ ਆ।
ਬਿਲਕੁਲ ਜੀ।
ਦੂਜਾ ਅਸੀਂ ਇਹ ਕਹਾਂਗੇ ਕਿ ਕਿਉਂਕਿ ਮੇਲਾ ਗਦਰੀ ਬਾਬਿਆਂ ਦਾ ਹੁਣ ਤੱਕ ਹਰ ਸਾਲ ਬਿਨਾਂ ਵਿਘਨ ਤੋਂ ਨੇਪਰੇ ਚੜ੍ਹਿਆ, ਸਾਡੀ ਸਹਿਯੋਗ ਦੀ ਲੋੜ ਆ ਕਿ ਆਪਾਂ ਸਾਰੇ ਕੋਈ ਨਸ਼ਿਆਂ ਦਾ ਸੇਵਨ ਨਾ ਕਰੀਏ। ਆਪਾਂ ਜੇ ਕੋਈ ਇੰਜੋਏ ਕਰਨਾ, ਘਰ ਜਾ ਕੇ ਕਰਾਂਗੇ। ਹਾਂਜੀ, ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਤੁਸੀਂ ਇਸ ਗੱਲ ਤੋਂ ਗੁਰੇਜ਼ ਰੱਖੋ। ਸਾਡੀ ਇਹ ਬੇਨਤੀ ਨੂੰ ਮੇਰਾ ਖਿਆਲ ਆ ਵੀ ਸਾਡੇ ਨੌਜਵਾਨ, ਸਾਡੇ ਭੈਣ ਭਰਾ
ਜ਼ਰੂਰ ਸਾਰੇ ਪ੍ਰਵਾਨ ਕਰਨਗੇ ਜੀ। ਇਹਨਾਂ ਗੱਲਾਂ ਨਾਲ ਹੀ
ਤੇ ਸਾਡੇ ਬਜ਼ੁਰਗ ਆ, ਉਹ ਜ਼ਰੂਰ ਸਾਨੂੰ ਬੇਨਤੀ ਨੂੰ ਪ੍ਰਵਾਨ ਕਰਨਗੇ। ਤੇ ਅਸੀਂ ਫਿਰ ਇੱਕ ਵਾਰੀ ਸੱਦਾ ਦਿੰਦੇ ਹਾਂ ਕਿ ਹੁੰਮ ਹੁਮਾ ਕੇ ਆਓ, ਆਪਾਂ ਇਹਨਾਂ ਦੇਸ਼ ਭਗਤਾਂ ਨੂੰ, 29ਵੇਂ ਸਾਲ 'ਚ ਮੇਲਾ ਪਹੁੰਚ ਚੁੱਕਾ।
26 ਜੁਲਾਈ, ਦਿਨ ਸ਼ਨੀਚਰਵਾਰ, ਬੇਅਰ ਕ੍ਰੀਕ ਪਾਰਕ।
ਆਪ ਹੁਣ।